ਨੂੰ। ਅੱਜ ਤੇ ਇਹ ਵੀ ਬੋਲਣ ਤੇ ਮਨ ਨਹੀਂ ਕਰ ਰਿਹਾ ਕਿ ਉਮੀਦ ਕਰਦੇ ਹਾਂ, ਉਮੀਦ ਟੁੱਟ ਗਈ ਇੱਕ ਲੁਧਿਆਣੇ ਦੇ ਬੱਚੇ ਸਹਿਜ ਦੀ ਮੌਤ ਦੀ ਖਬਰ ਸੁਣ ਕੇ, ਕਿ ਕਿੰਨਾ ਦਰਦਨਾਕ ਹੈ, ਕਿੰਨਾ ਪੇਨਫੁਲ ਹੈ ਕਿ ਇਨਸਾਨ ਵਿਸ਼ਵਾਸ ਕਿੰਦੇ ਤੇ ਕਰੇ। ਬਾਹਰ ਦਿਆਂ ਤੋਂ ਤਾਂ ਅਸੀਂ ਨਿਪਟ ਜਾਂਦੇ ਹਾਂ, ਪਰ ਆਪਣਿਆਂ ਤੋਂ ਕਿਸ ਤਰ੍ਹਾਂ ਨਿਪਟੀਏ? ਨੈਪੋਲੀਅਨ ਨੇ ਇੱਕ ਵਾਰੀ ਕਿਹਾ ਸੀ ਕਿ ਸਾਰੀ ਦੁਨੀਆ ਨੂੰ ਤੁਸੀਂ ਹਰਾ ਸਕਦੇ ਹੋ, ਪਰ ਤੁਸੀਂ ਜ਼ਿੰਦਗੀ 'ਚ ਕਦੀ ਹਾਰੋਗੇ ਤੇ ਆਪਣਿਆਂ ਤੋਂ ਹੀ ਹਾਰੋਗੇ। ਇਹ ਸਾਬਿਤ ਹੋ ਗਿਆ ਅੱਜ ਲੁਧਿਆਣਾ 'ਚ ਦੂਸਰੀ ਵਾਰੀ ਹੋ ਗਿਆ। ਪਹਿਲੇ ਸਾਡੀ ਇੱਕ ਬੱਚੀ ਦਿਲਰੋਜ਼, ਜਿਹਦਾ ਕਤਲ ਕਰਤਾ, ਜਿਹੜੀ ਘਰ ਦੇ ਪੜੋਸੀ ਸੀ, ਪਰ ਰਿਸ਼ਤੇਦਾਰਾਂ ਤੋਂ ਵੀ ਵੱਧ ਕੇ ਪਰਿਵਾਰ ਉਹਨੂੰ ਮਾਨ ਦਿੰਦਾ ਸੀ, ਉਹ ਬੱਚੀ ਦਾ, ਛੋਟੀ ਜਿਹੀ ਬੱਚੀ ਦਾ ਮਰਡਰ ਕਰਤਾ। ਉਸ ਉਹ ਉਸ ਕੇਸ ਵਿੱਚ ਲੁਧਿਆਣਾ ਪੁਲਿਸ ਨੇ ਬੜੀ ਮੁਸਤੈਦੀ ਦਿਖਾਈ, ਸਾਡਾ ਵੀ ਪ੍ਰੈਸ਼ਰ ਸੀ, ਇੱਕ ਹਫ਼ਤੇ 'ਚ ਚਲਾਨ ਪੇਸ਼ ਕੀਤਾ। ਮਾਮਲਾ ਕੋਰਟ ਵਿੱਚ ਹੈ। ਜਦੋਂ ਇੱਦਾਂ ਦੇ ਮਾਮਲੇ ਕੋਰਟ ਵਿੱਚ ਪਹੁੰਚ ਜਾਂਦੇ ਨੇ ਤੇ ਸਾਡੇ ਵੀ ਹੱਥੋਂ ਔਰ ਸਰਕਾਰ ਦੇ ਵੀ ਹੱਥੋਂ ਬਾਹਰ ਹੋ ਜਾਂਦੇ ਨੇ, ਕਿਉਂਕਿ ਕਾਨੂੰਨ ਤੋਂ ਉੱਪਰ ਕੁਝ ਨਹੀਂ ਹੈ। ਫੈਸਲਾ ਕੋਰਟ ਨੇ ਹੀ ਕਰਨਾ ਹੈ। ਚੱਲ ਰਹੀ ਹੈ ਉਹਦੀ ਸੁਣਵਾਈ। ਉਹਦੇ ਦਾਦਾ ਜੀ ਮੇਰੇ ਨਾਲ ਗੱਲ ਕਰਦੇ ਰਹਿੰਦੇ ਨੇ, ਕਹਿੰਦੇ ਨੇ ਸੰਤੁਸ਼ਟ ਹਾਂ, ਕੋਰਟ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ, ਉਹਨੂੰ ਸਜ਼ਾ ਹੋਏਗੀ ਇੱਕ ਦਿਨ, ਅਸੀਂ ਉਮੀਦ ਲਾ ਕੇ ਬੈਠੇ ਹੋਏ ਹਾਂ। ਪਰ ਉਹ ਵਿਚਾਰੇ ਕਹਿ ਵੀ ਕੀ ਸਕਦੇ ਨੇ, ਕਿਉਂਕਿ ਕਾਨੂੰਨ ਤੋਂ ਉੱਪਰ ਕੋਈ ਵੀ ਨਹੀਂ ਹੈਗਾ, ਨਾ ਮੈਂ, ਨਾ ਪੁਲਿਸ, ਨਾ ਸਰਕਾਰ। ਪਰ ਇਹ ਜਿਹੜਾ ਹੁਣ ਦੂਜਾ ਹਾਦਸਾ ਹੋ ਗਿਆ, ਕਾਸ਼ ਇੱਕ ਅਸੀਂ ਜਿਵੇਂ ਆਪਣੇ ਦੋਸਤ ਆਪਣੀ ਇੱਛਾ ਨਾਲ ਚੁਣ ਕੇ ਮਨਾਉਂਦੇ ਹਾਂ, ਕਾਸ਼ ਇਹ ਸਾਡੇ ਕੋਲ ਰੱਬ ਨੇ ਕਹਿ ਦਿੱਤੀ ਹੁੰਦੀ ਕਿ ਰਿਸ਼ਤੇਦਾਰ ਚੁਣ ਸਕਦੇ ਅਸੀਂ ਆਪਣੇ, ਅਸੀਂ ਆਪਣੀ ਮਰਜ਼ੀ ਨਾਲ ਆਪਣੇ ਰਿਸ਼ਤੇਦਾਰ ਚੁਣ ਸਕਦੇ, ਕਿਉਂਕਿ ਦੁਨੀਆ 'ਚ ਜਿਹੜੇ ਸ- ਤੁਹਾਡੇ ਸਭ ਤੋਂ ਖਾਸ ਦੁਸ਼ਮਣ ਨੇ ਨਾ, ਉਹ ਤੁਹਾਡੇ ਆਪਣੇ ਹੀ ਨੇ। ਉਹ ਆਪਣੀ ਸਾਰੀ ਜ਼ਿੰਦਗੀ ਇਹਦੇ 'ਚ ਹੀ ਗਾਲ ਦਿੰਦੇ ਨੇ ਕਿ ਇਹਦੇ ਕੋਲ ਸਕੂਨ ਕਿਉਂ ਹੈ, ਇਹ ਆਪਣੇ ਪਰਿਵਾਰ ਵਿੱਚ ਖੁਸ਼ ਕਿਉਂ ਹੈ, ਇਹਦੇ ਬੱਚੇ ਇਹਦਾ ਮਾਨ ਸਤਿਕਾਰ ਕਿਉਂ ਕਰਦੇ ਨੇ। ਅੱਧੀ ਤੋਂ ਜ਼ਿਆਦਾ ਸਾਡੇ ਇੰਡੀਅਨ ਆਬਾਦੀ ਆਪਣਾ ਜੀਵਨ ਹੀ ਇਹਦੇ 'ਚ ਗੁਜ਼ਾਰ ਦਿੰਦੀ ਏ ਕਿ ਆਪਣਿਆਂ ਦੀ ਖੁਸ਼ੀ ਨੂੰ ਬੋਦਰ ਕਰਦੇ ਕਰਦੇ ਆਪਣੇ ਸੁੱਖ ਨੂੰ ਭੁੱਲ ਜਾਂਦੇ ਨੇ, ਆਪਣਾ ਜੀਵਨ ਜੀਣਾ ਛੱਡ ਦਿੰਦੇ ਨੇ। ਪਰ ਇਹ ਅੱਠ ਸਾਲ ਦੇ ਬੱਚੇ ਦੇ ਨਾਲ ਜੋ ਹੋਇਆ, ਮੇਰੇ ਕੋਲ ਸ਼ਬਦ ਨਹੀਂ ਹੈਗੇ। ਇੱਕ ਮਾਂ ਵਾਂ ਮੈਂ ਵੀ, ਨਿਸ਼ਬਦ ਕਰਤੇ ਨੇ। ਮੈਂ ਕੀ ਕਵਾਂ, ਮੇਰਾ ਮਨ ਬੜਾ ਅੱਜ ਸਵੇਰ ਦਾ, ਮੈਂ ਹੁਣ ਜਦੋਂ ਦੇਖਿਆ ਮੀਡੀਆ ਤੇ ਨਿਊਜ਼ ਆ ਰਹੀ ਸੀ ਤੇ as a being a mother ਮੇਰੇ ਕੋਲ ਸ਼ਬਦ ਨਹੀਂ ਹੈਗੇ, ਕਿਉਂਕਿ ਇਹ ਬਹੁਤ ਇੱਕ ਦੁਖਦ ਹੈ, ਇੱਕ ਅੱਠ ਸਾਲ ਦਾ ਬੱਚਾ ਕਿਸ ਤਰ੍ਹਾਂ ਮਾਂ ਔਖਾ ਹੋ ਕੇ ਨੌ ਮਹੀਨੇ ਪੇਟ ਵਿੱਚ ਬੱਚੇ ਨੂੰ ਰੱਖ ਕੇ, ਖੁਦ ਗਿੱਲੇ ਬਿਸਤਰ ਤੇ ਸੋ ਕੇ ਆਪਣੇ ਬੱਚੇ ਨੂੰ ਖੁੱਲ ਆਪ ਬੱਚੇ ਨੂੰ ਸੁੱਕੀ ਥਾਂ ਤੇ ਸਵਾਉਂਦੀ ਏ। ਅਸੀਂ ਵੀ ਇਹੋ ਕੁਛ ਕੀਤਾ ਆਪਣੇ ਬੱਚਿਆਂ ਲਈ। ਪਰ ਜਦੋਂ ਪਰਿਵਾਰ ਦੇ ਹੀ ਲੋਕ, ਜਿਹੜੇ ਭਰਾ ਭੈਣ ਨੇ, ਤਾਇਆ, ਪਿਓ ਦਾ ਸਕਾ ਭਰਾ, ਉਹਨੇ ਇੰਨੀ ਦਰਦਨਾਕ ਮੌਤ ਦਿੱਤੀ, ਉਹਨੂੰ ਨਹਿਰ 'ਚ ਜਾ ਕੇ ਸੁੱਟਤਾ।
ਕਿੰਨਾ ਕਿੰਨ ਮੈਨੂੰ ਸਮਝ ਨਹੀਂ ਆ ਰਿਹਾ, ਪਰ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਕੇਸ ਦਰਜ ਹੋ ਚੁੱਕਾ ਹੋਣਾ ਹੈ। ਅਸੀਂ ਵੀ ਐਡਮਿਨਿਸਟ੍ਰੇਸ਼ਨ ਤੇ ਪੂਰਾ ਆਪਣਾ ਪ੍ਰੈਸ਼ਰ ਬਣਾਵਾਂਗੇ, ਜੋ ਸਾਡਾ ਰਾਈਟ ਬਣਦਾ ਔਰ ਜੋ ਅਸੀਂ ਕਰ ਸਕਦੇ ਹਾਂ। ਪਰ ਮੈਂ ਪੰਜਾਬ ਦੀ ਜਨਤਾ ਨੂੰ ਅਪੀਲ ਕਰਦੀ ਹਾਂ ਕਿ ਅਸੀਂ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਸਾਰੇ ਮੇਰਾ ਸਾਥ ਦੇਣ। ਸਾਡੀ ਇਸ ਅਪੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਹੱਥ ਬੰਨ੍ਹ ਕੇ ਮੈਂ ਅਪੀਲ ਕਰਦੀ ਹਾਂ ਪੰਜਾਬ ਸਰਕਾਰ ਨੂੰ ਕਿ ਇਹਦੇ ਤੇ ਵੀ, ਇਸ ਕੇਸ ਤੇ ਵੀ ਬੜੀ ਮੁਸਤੈਦੀ ਦਿਖਾਈ ਜਾਏ, ਕਿਉਂਕਿ ਦੂਜਾ ਛੋਟੇ ਬੱਚੇ ਦਾ ਕਾਂਡ ਇਹ ਸਾਡੇ ਪੰਜਾਬ ਵਿੱਚ ਹੋਇਆ। ਅੱਜ ਹਰ ਮਾਂ ਪਿਓ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਦਾ ਹੋਏਗਾ, ਆਪਣੇ ਬੱਚਿਆਂ ਨੂੰ ਲੈ ਕੇ ਇਨਸਿਕਿਉਰ ਫੀਲ ਕਰਦਾ ਹੋਏਗਾ। ਜਦੋਂ ਦਿਲਰੋਜ਼ ਦਾ ਕਾਂਡ ਹੋਇਆ ਲੁਧਿਆਣੇ ਵਿੱਚ, ਇੱਕ ਦਹਿਸ਼ਤ ਪੂਰੀ ਹੋਈ ਰਹੀ। ਮਾਵਾਂ ਨੇ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਨਿਕਲ ਨਿਕਲਣ ਖੇਡਣ ਜਾਣ ਤੇ ਅਸੀਂ ਉਹਨਾਂ ਦਾ ਬਚਪਨ ਖੋਲ ਖੋ ਖੋਹ ਲੈਂਦੇ ਆ ਉਹਨਾਂ ਕੋਲ। ਅੱਜ ਇਹ ਦਰਦਨਾਕ ਹਾਦਸਾ, ਹੀਰੇ ਵਰਗਾ ਬੱਚਾ, ਉਸ ਮਾਸੂਮ ਦੀ ਸ਼ਕਲ ਤੇ ਵੇਖੋ, ਰੂਹ ਕੰਬ ਜਾਂਦੀ ਉਸ ਬੱਚੇ ਦੀ ਸ਼ਕਲ ਦੇਖ ਕੇ। ਉਸ ਮਾਂ ਦੀ ਕੀ ਹਾਲਤ ਹੋਏਗੀ, ਪਰਿਵਾਰ ਤੇ ਕੀ ਆਪ ਬੀਤੀ ਗੁਜ਼ਰ ਰਹੀ ਹੋਣੀ ਹੈ। ਤੇ ਹੱਥ ਬੰਨ੍ਹ ਕੇ ਅਸੀਂ ਅੱਜ ਸਾਰਾ ਪੰਜਾਬ ਸਰਕਾਰ ਅੱਗੇ ਅਪੀਲ ਕਰੀਏ ਕਿ ਉਸ ਕੇਸ ਵਿੱਚ ਸਖਤ ਤੋਂ ਸਖਤ ਸਰਕਾਰ ਆਪਣਾ ਪ੍ਰੈਸ਼ਰ ਪਾਵੇ, ਮੁਸਤੈਦੀ ਦਿਖਾਵੇ। ਲਾਅ ਐਂਡ ਆਰਡਰ ਦੀ ਜਿਹੜੀ ਉਹਨੂੰ ਸਰਕਾਰ ਮੇਨਟੇਨ ਕਰਦੀ ਹੈ, ਤੇ ਮੈਨੂੰ ਪੂਰੀ ਪੰਜਾਬ ਸਰਕਾਰ ਤੋਂ ਉਮੀਦ ਹੈ ਔਰ ਤੁਹਾਡੇ ਤੋਂ ਵੀ ਉਮੀਦ ਹੈ ਕਿ ਅਸੀਂ ਆਓ ਸਾਰੇ ਮਿਲ ਕੇ ਉਸ ਪਰਿਵਾਰ, ਸਹਿਜ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰੀਏ। ਮੈਂ ਉਹਦੀ ਮਦਰ ਨੂੰ ਜਲਦੀ ਮਿਲਣ ਜਾਵਾਂਗੀ। ਹਾਲੇ ਮੇਰੀ ਅੰਦਰੋਂ ਮੇਰਾ ਮਨ ਨਹੀਂ ਸ਼ਾਂਤ, ਮੈਂ ਹਾਲੇ ਇਸ ਕੰਡੀਸ਼ਨ ਵਿੱਚ ਨਹੀਂ ਆ, ਜਾਵਾਂਗੀ ਉਹਦੀ ਮਦਰ ਨੂੰ ਮਿਲਣ। ਔਰ ਅਸੀਂ ਸਾਰੇ ਮਿਲ ਕੇ ਜੋ ਅਸੀਂ ਕਰ ਸਕਦੇ ਹਾਂ, ਅਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਕਿ ਸਰਕਾਰ ਮੁਸਤੈਦੀ ਦਿਖਾਏ, ਜਲਦ ਤੋਂ ਜਲਦ ਉਹਦੇ ਤਾਏ ਨੂੰ ਸਖਤ ਤੋਂ ਸਖਤ ਸਜ਼ਾ ਦੀ ਅਸੀਂ ਅਪੀਲ ਕਰਦੇ ਹਾਂ। Justice for Sehaj. Thank you.